ਇਹ ਸਿੰਗਲਾ ਸਾਹਿਬ ਨੇ ਜਨ ਸੰਬੋਧਨ ਕੀਤਾ ਹੈ, ਮੁਸਲਮਾਨ ਭਾਈਚਾਰਾ ਇੱਥੇ ਪਹੁੰਚਿਆ ਹੁਮ ਹੁਮਾ ਕੇ, ਤੁਸੀਂ ਕੀ ਕਹੋਗੇ?
ਪੂਰਾ ਇਲਾਕੇ ਸੇ ਮੁਸਲਿਮ ਸਮਾਜ ਦੇ ਲੋਕ ਇੱਕ ਵੱਡੇ ਇਕੱਠ ਦੇ ਵਿੱਚ ਹੈਰੀਟੇਜ ਪੈਲੇਸ ਕੇ ਅੰਦਰ ਮੌਜੂਦ हुए, ਜਿਹਦੀ श्री vijay inder singla जी की हिमायत के लिए और जी सभी ने एक तहिया किया कि भाई एक एक वोट विजय सिंगला जी को पुआएंगे ताकि ये पार्लियामेंट में जाकर कांग्रेस का हाथ मजबूत करें।
ਹੂੰ ਹੂੰ ਅੱਛਾ, ਲੋਕਲ ਗੱਲ ਕਰੀਏ, ਪਿਛਲੀ ਵਾਰ ਕਾਂਗਰਸ ਦੀ ਸਰਕਾਰ ਰਹੀ ਆ, ਚੇਅਰਮੈਨ ਸਾਹਿਬ ਨੇ ਕੰਮ ਕੀਤੇ ਪਿਛਲੀ ਟਰਮ 'ਚ?
ਚੇਅਰਮੈਨ ਸਾਹਿਬ ਨੇ ਬਹੁਤ ਕੰਮ ਕੀਤੇ, ਇਹ ਮੈਨੂੰ ਵੀ ਪਤਾ, ਮੈਂ ਇਹਨਾਂ ਦੇ ਕਾफ़ੀ ਕਲੋਜ਼ हूँ।
ਹੂੰ
इन्होंने मुस्लिम समाज के बहुत काम ਕੀਤੇ ਜਿੱਥੇ नहीं, इतने पक्षपात तो बीजेपी के अलावा कोई नहीं करता।
ਸੋ ਪੱਖਪਾਤ ਨਜ਼ਰ ਆਇਆ? ਹੂੰ
हमेशा निष्पक्ष पार्टी कांग्रेस रही, ये मेरे ख्याल से सभी समाज जानते हैं। एक बीजेपी की पार्टी दस साल से देश के अंदर नफरत फैलाने का काम कर रही, जो कि अब लोगों अब देश की जनता बर्दाश्त
ਨਹੀਂ ਕਰੇ।
जो कि
ਬੰਗਿਆਂ ਵਿਖੇ ਜਿਹੜਾ ਇਕੱਠ ਹੋਇਆ, ਲੋਕਲ ਲੀਡਰਸ਼ਿਪ ਬਾਰੇ ਕੀ ਕਹੋਗੇ?
ਬੰਗੇ 'ਚ ਜੁਝਾਰੂ ਨੇਤਾ ਕਾਂਗਰਸ ਪਾਰਟੀ ਤੋਂ ਸ੍ਰੀ ਸਤਬੀਰ ਪੱਲੀ ਝਿੱਕੀ ਜੀ,
ਹੂੰ
ਨਵਾਂ ਸ਼ਹਿਰ
ਇਹ ਨਵੇਂ ਸ਼ਹਿਰ ਹਲਕਾ ਇੰਚਾਰਜ, ਜੋ ਕਿ ਇਹਨਾਂ ਦੀ ਅਗਵਾਈ 'ਚ ਇੱਕ ਮੁਸਲਿਮ ਸਮਾਜ और जी ईसाई जो मिनोरिटी समाज है, एकजुट होकर कांग्रेस पार्टी को वोट पाने जा रही है और इनकी बहुत मेहनत है इसमें, क्योंकि हाँ,
ਹਲਕਾ ਇੰਚਾਰਜ। ਹੂੰ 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 ਸਪੀਚਾਂ ਤਾਂ ਹਲੇ ਵੀ ਅੰਦਰ ਚੱਲ ਰਹੀ, ਸਿੰਗਲਾ ਸਾਹਿਬ ਚੱਲ ਗਏ ਅੰਦਰ, ਕੌਣ ਸਪੀਚ ਕਰ ਰਿਹਾ?
अंदर अपने मुस्लिम समाज के लोगों के अंदर जो गुबार है, वो अब जोश है, तो वो अपने बंदों को समझा रहे मुस्लिम समुदाय समुदाय के लोगों को।
ਜੋਸ਼ ਹੈ ਜੀ ਜੀ,
अब उनके जाने के बाद भी कि कोई वोट भी बा, बाहर ना चले, सबको मोटिवेट करें और जी एक एक वोट कांग्रेस पार्टी को पड़े ताकि पार्लियामेंट में जाकर कांग्रेस के हाथ मजबूत हों।
ਮੋਟੀਵੇਟਡ ਹੋ ਜੀ। ਮੈਂ ਇੱਕੋ ਬਸ ਸਵਾਲ ਲੈਣਾ ਜੀ ਇਹਨਾਂ ਤੋਂ, ਤਾਰੀਫ ਸੁਣ ਲਈ, ਪਹਿਲਾਂ ਭਾਜੀ ਖੜੇ ਸੀ ਉਹਨਾਂ ਦੀ ਸੁਣ ਲਈ। ਮੈਨੂੰ ਨਾ ਬਾਦਸ਼ਾਹ ਦਾ ਗਾਣਾ ਯਾਦ ਆ ਰਿਹਾ, ਹੋਰ ਦੱਸ ਕਿੰਨੀਆਂ ਤਾਰੀਫਾਂ ਚਾਹੀਦੀਆਂ ਤੈਨੂੰ, ਬਹੁਤ ਤਾਰੀਫ ਹੋ ਗਈ ਜੀ। ਕਹਿੰਦੇ ਕੰਮ ਬਹੁਤ ਕਰਵਾਏ, ਕੀ ਕਹੋਗੇ ਜੀ?
ਸੂਰੀ ਸਾਹਿਬ, ਇਹ ਤੁਹਾਡੀ ਅ, ਮਿਹਰਬਾਨੀ ਹੈ ਕਿ ਤੁਸੀਂ ਜਿਹੜਾ ਚੰਗੇ ਨੂੰ ਚੰਗਾ ਕਹਿੰਦੇ ਆ, ਮਾੜੇ ਨੂੰ ਮਾੜਾ ਕਹਿੰਦੇ ਆ, ਔਰ ਹਮੇਸ਼ਾ ਹੀ ਜਿਹੜਾ ਤੁਹਾਡਾ ਚੈਨਲ ਆ, ਇਸੇ ਕਰਕੇ ਇਹਨੂੰ ਅ, ਲੋਕ ਅ, ਜ਼ਿਆਦਾ ਦੇਖਦੇ ਆ ਕਿ ਤੁਸੀਂ ਸੱਚਾਈ ਤੇ ਹਮੇਸ਼ਾ ਹੀ ਜਿਹੜਾ ਆ ਉਹ ਪਹਿਰਾ ਦਿੰਦੇ ਆ।
ਹੂੰ
ਔਰ ਮੈਨੂੰ ਉਮੀਦ ਹੈ ਕਿ ਤੁਸੀਂ ਆ ਜਿਹੜੀ ਸਾਡੀ ਇਲੈਕਸ਼ਨ ਦੀ ਮੁਹਿੰਮ ਹੈ, ਇਹਨੂੰ ਵੀ ਵਧੀਆ ਤਰੀਕੇ ਨਾਲ ਕਵਰ ਕਰੋਗੇ। ਧੰਨਵਾਦ।
ਅੱਛਾ, ਕਾਂਗਰਸ ਦਾ ਕੰਪੀਟੀਸ਼ਨ ਕਿਹਦੇ ਨਾਲ ਹੈ?
Congress ਦਾ ਕੰਪੀਟੀਸ਼ਨ ਮੈਂ ਸਮਝਦਾ ਕਿਸੇ ਨਾਲ ਨਹੀਂ ਹੈਗਾ।
ਹੂੰ
ਕਾਂਗਰਸ ਜਿਹੜੀ ਹੈ ਉਹ
ਕਾਂਗਰਸ ਦਾ ਕਾਂਗਰਸ ਨਾਲ ਕੰਪੀਟੀਸ਼ਨ ਤਾਂ ਨਹੀਂ, ਕਿਉਂਕਿ ਪਿਛਲੀ ਵਾਰ ਵੀ ਵਿਧਾਨ ਸਭਾ ਦੇ ਇਲੈਕਸ਼ਨ ਵੇਲੇ ਪ੍ਰੋਬਲਮ ਆਈ ਸੀ
ਨਹੀਂ ਨਹੀਂ ਹੋ ਜਾਂਦੀਆਂ ਸਮੱਸਿਆਵਾਂ ਕਦੇ ਕਦੇ, ਵੱਡਾ
ਜੀ।
ਨਾਰਾਜ਼ਗੀ ਹੋ ਜਾਂਦੀ।
ਪਰਿਵਾਰ ਹੈ, ਮਾੜੇ ਮੋਟੇ ਭਾਂਡੇ ਲੱਗ ਜਾਂਦੇ ਇੱਕ ਦੂਜੇ ਨਾਲ ਤੇ ਆਵਾਜ਼ ਆਉਂਦੀ ਹੈ, ਬਟ ਕੋਈ ਇਸ ਵਾਰੀ ਸਾਰੇ ਲੋਕ ਇਕੱਠੇ ਆ ਸਾਡੇ ਵਰਗਾ।
ਤੁਸੀਂ ਹਲਕਾ ਇੰਚਾਰਜ ਹੋ, ਨਵੇਂ ਸ਼ਹਿਰ 'ਚ ਲੀਡ ਆਏਗੀ ਕਾਂਗਰਸ ਨੂੰ ਕਿ ਨਹੀਂ ਆਏਗੀ?
ਬਿਲਕੁਲ ਆਊਗੀ ਜੀ, ਹੰਡਰਡ ਪਰਸੈਂਟ ਆਊਗੀ।
ਆਊਗੀ ਜੀ, ਮਤਲਬ ਹੂੰ
ਲੋਕਾਂ ਨੇ ਮਨ ਬਣਾਇਆ ਆ, ਹੁਣ ਲੋਕ ਜਿਹੜੇ ਉਹ ਕਿਸੇ ਦੇ ਕਹੇ ਤੇ ਨਹੀਂ ਰੁਕਦੇ, ਕਿਸੇ ਦੇ ਰੋਕੇ ਤੇ ਨਹੀਂ ਰੁਕਦੇ। ਲੋਕਾਂ ਨੇ ਪੂਰਾ ਮਨ ਬਣਾਇਆ ਔਰ ਦੇਖਿਓ ਤੁਸੀਂ ਇੱਥੋਂ ਸਾਰੇ ਜ਼ਿਲ੍ਹੇ ਚੋਂ ਵੀ ਲੀਡ ਹੋ ਕੇ ਜਾਣੀ
ਹੂੰ ਪੂਰੇ ਜ਼ਿਲ੍ਹੇ 'ਚ ਲੋਕ ਤੁਹਾਨੂੰ ਜਾਣਦੇ ਆ, ਪਹਿਚਾਣਦੇ ਆ, ਤੁਹਾਡੀ ਇੱਕ ਚੰਗੀ ਆਵਾਜ਼ ਆਉਂਦੀ ਹੈ ਜ਼ਿਲ੍ਹੇ ਵਿੱਚ।
ਜੀ। ਹਾਂਜੀ,
banga, ਬਲਾਚੌਰ, Nawanshahr ਵਿਖੇ ਜਿਹੜੇ ਸਰੋਤੇ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਜ਼ਿਲ੍ਹਾ Nawanshahr ਦੀ ਬੜਾ ਲੰਬਾ ਸਮਾਂ ਬਤੌਰ ਜ਼ਿਲ੍ਹਾ ਪ੍ਰਧਾਨ ਸੇਵਾ ਕੀਤੀ ਹੈ ਔਰ ਮੈਨੂੰ ਬਹੁਤ ਸਾਰੀਆਂ ਉਮੀਦਾਂ ਔਰ ਆਸਾਂ ਵੀ ਹੈ ਕਿ ਜਿਹੜੇ ਸੂਝਵਾਨ ਲੋਕ ਹੈ, ਚੰਗੇ ਲੋਕ ਹੈ, ਜਿਹੜੀ ਚੰਗੀ ਸੋਚ ਰੱਖਦੇ ਹੈ, ਉਹ ਇੱਕ ਧਰਮ ਨਿਰਪੱਖ ਪਾਰਟੀ ਜਿਹੜੀ ਹੈ ਸਾਰੇ ਜਾਤ ਬਰਾਦਰੀਆਂ ਨੂੰ ਲੈ ਕੇ ਚੱਲਦੀ ਹੈ, ਸਾਰੇ ਦੇਸ਼ ਦੇ ਵਿੱਚ ਸਾਰੇ ਖਿੱਤਿਆਂ ਨੂੰ ਲੈ ਕੇ ਚੱਲਦੀ ਹੈ, ਉਹ ਕਾਂਗਰਸ ਪਾਰਟੀ ਹੈ।
ਹੂੰ
ਉਹਦੀਆਂ ਕੁਰਬਾਨੀਆਂ ਦੇ ਕਰਕੇ, ਕਾਂਗਰਸ ਪਾਰਟੀ ਦੀ ਦੇਣ ਦੇ ਕਰਕੇ, ਕਾਂਗਰਸ ਪਾਰਟੀ ਦੀ ਸੋਚ ਕਰ ਚੰਗੀ ਸੋਚ ਦੇ ਕਰਕੇ ਲੋਕ ਜਿਹੜਾ ਇਸ ਵਾਰੀ ਕਾਂਗਰਸ ਨੂੰ ਜਿਤਾਉਣਗੇ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, thank you sir.
Thank you, thank you.